ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਜਿੰਨੇ ਵੀ ਵੀਡੀਓ ਦੇਖਦੇ ਆਪਣੀ। ਅੱਜ ਆਪਾਂ ਇਹਨੂੰ ਲਿਪਣ ਦੀ ਤਿਆਰੀ ਕਰਦੇ ਆਂ। ਆਹ ਡਿੱਗ ਜਾ, ਇਹਦਾ ਲਿਪ ਲਪਈਆ ਕਰਦੇ ਆਂ। ਲਓ ਜੀ, ਨਿਰਾ ਨੁਰਾ ਲਾਤਾ ਕੰਧ ਤੇ, ਤੇ ਹੁਣ ਇਹਨੂੰ ਲਿਪਣ ਦੀ ਕਰਦੇ ਆਂ ਤਿਆਰੀ। ਨਿਰਾ ਲਾਉਣ ਤੋਂ ਨਿਰਾ ਲਾਏ ਤੋਂ ਬਿਨਾਂ ਨਹੀਂ ਆਪਾਂ ਕੰਧ ਲਿਪਦੇ, ਜਿੰਨੀ ਵੀ ਲਪਾਈ ਕਰਦੇ ਨਿਰਾ ਲਾ ਕੇ। ਲਓ ਜੀ, ਕੰਧ ਤੇ ਚੱਟ ਚੁੱਟ ਲੱਗ ਗਈ ਤੇ ਹੁਣ ਕਰਨਾ ਇਹਦਾ ਸਾਫ ਸਫਾਈ ਆਪਾਂ। ਚੱਟ ਸਾਰੇ ਤੇ ਟੋਟਲ ਲੱਗ ਗਈ ਇੱਧਰਲੀ ਕੰਧ ਤੇ। ਲਓ ਜੀ, ਕੰਮ ਹੋ ਗਿਆ ਕੰਪਲੀਟ, ਡਿੱਗ ਲਿਪਿਆ ਗਿਆ ਤੇ ਚਾਰ ਚੁਫੇਰਾ ਲਿਪਿਆ ਗਿਆ ਤੇ ਵੀਡੀਓ ਦੀ ਸਮਾਪਤੀ ਕਰਦੇ ਹਾਂ।